ਅੱਜ ਜੋ ਹਲਕਾ ਪਾਇਲ ਦੀ ਇਹ ਸਮੂਹ ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ ਹੈ, ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਪਾਰਟੀ ਹਾਈ ਕਮਾਂਡ ਦਾ, ਗੁਰੂ ਮਹਾਰਾਜ ਦਾ ਸਭ ਤੋਂ ਪਹਿਲਾਂ ਧੰਨਵਾਦ ਵੈਸੇ, ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇਸ ਹਲਕੇ ਨੂੰ ਬੜਾ ਮਾਣ ਦਿੱਤਾ, ਜਿੱਥੇ ਦੋ ਇੱਥੋਂ ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦੇ ਬਣੇ ਨੇ, ਸਾਡੇ ਵਰਕਿੰਗ ਕਮੇਟੀ ਮੈਂਬਰ ਸਾਰਨ ਮਾਜਰਾ ਜੀ ਸਾਡੇ ਨਾਲ ਖੜ੍ਹੇ ਨੇ। ਉਸ ਦੇ ਨਾਲ ਨਾਲ ਅੱਜ ਜੋ ਜਥੇਬੰਦੀ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ ਵੱਲੋਂ ਜੋ ਸਰਕਲ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਗਈ ਆ, ਉਹਨਾਂ ਦਾ ਵਿਸ਼ੇਸ਼ ਸਨਮਾਨ ਲਈ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ। ਤੇ ਆਉਣ ਵਾਲੇ ਸਮੇਂ 'ਚ ਜੋ ਪਾਰਟੀ ਦੀਆਂ ਗਤੀਵਿਧੀਆਂ ਨੇ, ਪੰਜਾਬ ਨੂੰ ਲੈ ਕੇ ਕੀ ਏਜੰਡਾ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਆ, ਉਹ ਸਾਰੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਗਈ ਆ। ਤੇ ਸਮੂਹ ਜਥੇਬੰਦੀ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਭਰੋਸਾ ਜਤਾਇਆ ਵੀ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਆ, ਉਹ ਯਕੀਨਨ ਤੌਰ ਦੇ ਉੱਤੇ ਜੋ ਹਲਕਾ ਪਾਇਲ ਆ, ਇੱਥੇ ਅਸੀਂ ਤਨਦੇਹੀ ਨਾਲ ਕੰਮ ਕਰਦੇ ਹੋਏ ਜੋ ਬਲਾਕ ਸੰਮਤੀਆਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਕੈਂਡੀਡੇਟ ਜਿਤਾ ਕੇ ਚੇਅਰਮੈਨ ਇੱਥੇ ਆਪਣੇ ਲਵਾਵਾਂਗੇ। ਸੋ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਇੱਕ ਵਾਰ ਫੇਰ ਕਰਦਾ ਤੇ ਸਮੂਹ ਜਥੇਬੰਦੀ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਅਹੁਦੇ ਮਿਲੇ ਨੇ, ਤੇ ਜਿਹੜੇ ਸਾਡੇ ਹੋਰ ਸੱਜਣ ਜੇ ਕੋਈ ਰਹਿ ਗਏ ਨੇ ਤਾਂ ਕਿਉਂਕਿ ਪਾਰਟੀ ਦੇ ਵਿੱਚ ਬੜੇ ਪਲੇਟਫਾਰਮ ਹੁੰਦੇ ਆ ਅਲੱਗ-ਅਲੱਗ ਥਾਵਾਂ ਦੇ ਉੱਤੇ ਐਡਜਸਟਮੈਂਟ ਦੇ, ਸੋ ਉਸ ਤਰੀਕੇ ਨਾਲ ਹੋਰ ਨੁਮਾਇੰਦਗੀ ਆਉਣ ਵਾਲੇ ਸਮੇਂ ਦਿੱਤੀਆਂ ਜਾਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪੰਧੇਰ ਖੇੜੀ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਜੀ ਚੇਅਰਮੈਨ ਸਾਹਿਬ, ਇਹਨਾਂ ਦੇ ਅਗਵਾਈ ਦੇ ਵਿੱਚ ਸਾਰੇ ਨਗਰ ਵੱਲੋਂ ਔਰ ਸਾਡੇ ਆਪਣੇ shiromniakalidal ਦੇ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ, ਉਹ ਵੀ ਨਾਲ ਨੇ, ਔਰ ਸਾਰੇ ਜਿੰਨੇ ਵੀ ਨਗਰ ਨਿਵਾਸੀ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇੱਥੋਂ ਜਿਹੜਾ ਅਕਾਲ ਤਖ਼ਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ 1100 ਬੂਟਾ ਇੱਕ ਹਲਕੇ ਦੇ ਵਿੱਚ ਲਗਾਉਣਾ, ਉਸ ਦੀ ਸ਼ੁਰੂਆਤ ਕੀਤੀ ਗਈ ਹੈ। ਔਰ ਸਾਰਿਆਂ ਨੇ ਪ੍ਰਣ ਇਹ ਕੀਤਾ ਹੈ ਵੀ ਬੂਟਿਆਂ ਨੂੰ ਸਹੀ ਜਗ੍ਹਾ ਤੇ ਲਗਾਵਾਂਗੇ ਤੇ ਉਹਨਾਂ ਦੀ ਸੰਭਾਲ ਵੀ ਕਰਾਂਗੇ। ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਇੱਥੇ ਸਾਰੇ ਨਗਰ ਨੇ ਬੂਟਾ ਲਿਆ ਕੇ ਰੱਖਿਆ ਹੋਇਆ ਹੈ। ਅੱਗੇ ਸ਼ੁਰੂਆਤ ਹੋ ਗਈ ਅਲੱਗ-ਅਲੱਗ ਏਰੀਏ ਦੇ ਵਿੱਚ, ਜਿੱਥੇ ਵੀ ਜਗ੍ਹਾ ਸਹੀ ਮਿਲੀ, ਜਿੱਥੇ ਬੂਟਾ ਕਾਮਯਾਬ ਹੋਊਗਾ, ਉਸ ਜਗ੍ਹਾ ਤੇ ਬੂਟੇ ਲਗਾਏ ਜਾਣਗੇ। ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਖਾਸ ਕਰਕੇ ਗੁਰਜੀਤ ਸਿੰਘ ਜੀ ਸਾਡੇ ਸਾਬਕਾ ਚੇਅਰਮੈਨ ਸਾਹਿਬ ਪੰਧੇਰ ਖੇੜੀ ਦਾ, ਔਰ ਸਾਰੇ ਸਾਡੇ ਭਰਾਵਾਂ ਦਾ, ਆਗੂ ਸਾਹਿਬਾਨ ਦਾ, ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ।
ਅੱਜ ਜੋ ਹਲਕਾ ਪਾਇਲ ਦੀ ਇਹ ਸਮੂਹ ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ ਹੈ, ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਪਾਰਟੀ ਹਾਈ ਕਮਾਂਡ ਦਾ, ਗੁਰੂ ਮਹਾਰਾਜ ਦਾ ਸਭ ਤੋਂ ਪਹਿਲਾਂ ਧੰਨਵਾਦ ਵੈਸੇ, ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਇਸ ਹਲਕੇ ਨੂੰ ਬੜਾ ਮਾਣ ਦਿੱਤਾ, ਜਿੱਥੇ ਦੋ ਇੱਥੋਂ ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦੇ ਬਣੇ ਨੇ, ਸਾਡੇ ਵਰਕਿੰਗ ਕਮੇਟੀ ਮੈਂਬਰ ਸਾਰਨ ਮਾਜਰਾ ਜੀ ਸਾਡੇ ਨਾਲ ਖੜ੍ਹੇ ਨੇ। ਉਸ ਦੇ ਨਾਲ ਨਾਲ ਅੱਜ ਜੋ ਜਥੇਬੰਦੀ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ ਵੱਲੋਂ ਜੋ ਸਰਕਲ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਗਈ ਆ, ਉਹਨਾਂ ਦਾ ਵਿਸ਼ੇਸ਼ ਸਨਮਾਨ ਲਈ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ। ਤੇ ਆਉਣ ਵਾਲੇ ਸਮੇਂ 'ਚ ਜੋ ਪਾਰਟੀ ਦੀਆਂ ਗਤੀਵਿਧੀਆਂ ਨੇ, ਪੰਜਾਬ ਨੂੰ ਲੈ ਕੇ ਕੀ ਏਜੰਡਾ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਆ, ਉਹ ਸਾਰੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਗਈ ਆ। ਤੇ ਸਮੂਹ ਜਥੇਬੰਦੀ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਭਰੋਸਾ ਜਤਾਇਆ ਵੀ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਆ, ਉਹ ਯਕੀਨਨ ਤੌਰ ਦੇ ਉੱਤੇ ਜੋ ਹਲਕਾ ਪਾਇਲ ਆ, ਇੱਥੇ ਅਸੀਂ ਤਨਦੇਹੀ ਨਾਲ ਕੰਮ ਕਰਦੇ ਹੋਏ ਜੋ ਬਲਾਕ ਸੰਮਤੀਆਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਕੈਂਡੀਡੇਟ ਜਿਤਾ ਕੇ ਚੇਅਰਮੈਨ ਇੱਥੇ ਆਪਣੇ ਲਵਾਵਾਂਗੇ। ਸੋ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਇੱਕ ਵਾਰ ਫੇਰ ਕਰਦਾ ਤੇ ਸਮੂਹ ਜਥੇਬੰਦੀ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਅਹੁਦੇ ਮਿਲੇ ਨੇ, ਤੇ ਜਿਹੜੇ ਸਾਡੇ ਹੋਰ ਸੱਜਣ ਜੇ ਕੋਈ ਰਹਿ ਗਏ ਨੇ ਤਾਂ ਕਿਉਂਕਿ ਪਾਰਟੀ ਦੇ ਵਿੱਚ ਬੜੇ ਪਲੇਟਫਾਰਮ ਹੁੰਦੇ ਆ ਅਲੱਗ-ਅਲੱਗ ਥਾਵਾਂ ਦੇ ਉੱਤੇ ਐਡਜਸਟਮੈਂਟ ਦੇ, ਸੋ ਉਸ ਤਰੀਕੇ ਨਾਲ ਹੋਰ ਨੁਮਾਇੰਦਗੀ ਆਉਣ ਵਾਲੇ ਸਮੇਂ ਦਿੱਤੀਆਂ ਜਾਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪੰਧੇਰ ਖੇੜੀ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਜੀ ਚੇਅਰਮੈਨ ਸਾਹਿਬ, ਇਹਨਾਂ ਦੇ ਅਗਵਾਈ ਦੇ ਵਿੱਚ ਸਾਰੇ ਨਗਰ ਵੱਲੋਂ ਔਰ ਸਾਡੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ, ਉਹ ਵੀ ਨਾਲ ਨੇ, ਔਰ ਸਾਰੇ ਜਿੰਨੇ ਵੀ ਨਗਰ ਨਿਵਾਸੀ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇੱਥੋਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ 1100 ਬੂਟਾ ਇੱਕ ਹਲਕੇ ਦੇ ਵਿੱਚ ਲਗਾਉਣਾ, ਉਸ ਦੀ ਸ਼ੁਰੂਆਤ ਕੀਤੀ ਗਈ ਹੈ। ਔਰ ਸਾਰਿਆਂ ਨੇ ਪ੍ਰਣ ਇਹ ਕੀਤਾ ਹੈ ਵੀ ਬੂਟਿਆਂ ਨੂੰ ਸਹੀ ਜਗ੍ਹਾ ਤੇ ਲਗਾਵਾਂਗੇ ਤੇ ਉਹਨਾਂ ਦੀ ਸੰਭਾਲ ਵੀ ਕਰਾਂਗੇ। ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਇੱਥੇ ਸਾਰੇ ਨਗਰ ਨੇ ਬੂਟਾ ਲਿਆ ਕੇ ਰੱਖਿਆ ਹੋਇਆ ਹੈ। ਅੱਗੇ ਸ਼ੁਰੂਆਤ ਹੋ ਗਈ ਅਲੱਗ-ਅਲੱਗ ਏਰੀਏ ਦੇ ਵਿੱਚ, ਜਿੱਥੇ ਵੀ ਜਗ੍ਹਾ ਸਹੀ ਮਿਲੀ, ਜਿੱਥੇ ਬੂਟਾ ਕਾਮਯਾਬ ਹੋਊਗਾ, ਉਸ ਜਗ੍ਹਾ ਤੇ ਬੂਟੇ ਲਗਾਏ ਜਾਣਗੇ। ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਖਾਸ ਕਰਕੇ ਗੁਰਜੀਤ ਸਿੰਘ ਜੀ ਸਾਡੇ ਸਾਬਕਾ ਚੇਅਰਮੈਨ ਸਾਹਿਬ ਪੰਧੇਰ ਖੇੜੀ ਦਾ ਔਰ ਸਾਰੇ ਸਾਡੇ ਭਰਾਵਾਂ ਦਾ, ਆਗੂ ਸਾਹਿਬਾਨ ਦਾ, ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ।